ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਮੁਕੇਰੀਆਂ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆ ਕੰਮ ਸ਼ੁਰੂ ਹੋ ਚੁੱਕਾ ਤੇ ਕਿਸੇ ਵੀ ਵੀਰ ਨੂੰ ਛਤਰੀਆਂ, ਪਿੰਜਰੇ ਜਾਂ ਕਬੂਤਰਾਂ ਦੇ ਅਕੋਰਡਿੰਗ ਕੋਈ ਵੀ ਜਿਹੜੀ ਹੈਗੀ ਆ ਦਵਾਈ ਚਾਹੀਦੀ ਹੋਵੇ, ਕਬੂਤਰਾਂ ਦਾ ਕਹਿਣ ਦਾ ਮਤਲਬ ਹਰ ਤਰ੍ਹਾਂ ਦਾ ਜਿਹੜਾ ਸਮਾਨ ਹੈਗਾ ਆ ਉਹ ਤੁਹਾਨੂੰ ਸਾਡੇ ਕੋਲੋਂ ਅਵੇਲੇਬਲ ਮਿਲੇਗਾ ਜੀ। ਮੁਕੇਰੀਆਂ ਜਿਹੜਾ ਹੈਗਾ ਆ ਇਹ ਚੁੰਗੀ ਤੋਂ ਥੋੜ੍ਹਾ ਦੋ ਸੌ ਮੀਟਰ ਅੱਗੇ ਆਪਣੀ ਸ਼ੌਪ ਆ ਜੀ। ਹਰ ਤਰ੍ਹਾਂ ਦੀਆਂ ਦਵਾਈਆਂ, ਰਿੰਗ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਫੇਕ ਐਗ, ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਆ। ਡਰਿੰਕਰ ਆ ਛੋਟੇ ਵੱਡੇ, ਟਰੇਆਂ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਸਾਡੇ ਕੋਲੋਂ ਅਵੇਲੇਬਲ ਤੁਹਾਨੂੰ ਮਿਲੇਗੀ। ਪਾਈਪਾਂ ਵੀ ਨੇ ਜੀ। ਇਹਦੇ ਵਿੱਚ ਕਈ ਵਾਰ ਭਰਾ ਕਹਿ ਦਿੰਦੇ ਆ ਕਿ ਪਾਈਪ ਦਾ ਰੇਟ ਜਾਂ ਹਰ ਚੀਜ਼ ਦਾ ਰੇਟ ਨਾਲ ਦੱਸਿਆ ਕਰੋ। ਵੀਰੇ ਰੇਟ ਦੀ ਗੱਲ ਇੱਦਾਂ ਹੁੰਦੀ ਆ, ਕੋਈ ਚੀਜ਼ ਹੈਵੀ ਹੁੰਦੀ ਆ, ਕੋਈ ਹਲਕੀ ਹੁੰਦੀ ਆ। ਹਲਕੀਆਂ ਭਾਰੀਆਂ ਚੀਜ਼ਾਂ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਆ ਪਾਈਪਾਂ ਦਾ ਜਿਹੜਾ ਹੈਗਾ ਬਾਈ ਜੀ ਰੇਟ ਜਿਹੜਾ ਉਹ ਦੱਸਿਆ ਜਾਂਦਾ ਆ। ਕਿਸੇ ਨੂੰ ਕਿਹੜੀ ਚੀਜ਼ ਪਸੰਦ ਆ ਸਕਦੀ, ਕਿਸੇ ਨੂੰ ਕਿਹੜੀ। ਅਤੇ ਟਰੇਆਂ ਵੀ ਜਿਹੜੀਆਂ ਹੈਗੀਆਂ ਆ ਆਪਣੇ ਕੋਲ ਅਵੇਲੇਬਲ ਆ, ਜਿਹੜੇ ਵੀ ਕਿਸੇ ਵੀ ਵੀਰ ਨੂੰ ਕਿਸੇ ਵੀ ਤਰ੍ਹਾਂ ਦੀ ਚੀਜ਼ ਚਾਹੀਦੀ ਹੋਵੇ। ਇਹ ਪਲਾਸਟਿਕ ਦੀਆਂ ਟਰੇਆਂ ਨੇ ਜੀ ਜਿੰਨੀਆਂ ਨੇ, ਇਹ ਆਪਸ ਵਿੱਚ ਜੁੜ ਕੇ ਲੰਬੀਆਂ ਵੀ ਹੋ ਜਾਂਦੀਆਂ ਨੇ। ਜੇਕਰ ਕੋਈ ਖਰੀਦਣਾ ਚਾਹਵੇ ਤਾਂ ਆ ਵੀ ਖਰੀਦ ਸਕਦਾ। ਬਾਕੀ ਆਪਾਂ ਤੁਹਾਨੂੰ ਦੱਸ ਦਈਏ ਕਿ ਕਬੂਤਰਾਂ ਦੀਆਂ ਜਿਹੜੀਆਂ ਦਵਾਈਆਂ, ਮੈਡੀਸਨ ਜਿਹੜੀਆਂ ਹੈਗੀਆਂ ਆਪਣੇ ਕੋਲ ਹਰ ਤਰ੍ਹਾਂ ਦੀਆਂ ਜਿਹੜੀਆਂ ਪਹੁੰਚ ਚੁੱਕੀਆਂ। ਇਹ ਹੈ ਜੀ ਚੈਂਪੀਅਨ। ਚੈਂਪੀਅਨ ਮੈਡੀਸਨ ਦਾ ਕਬੂਤਰ ਦੇ ਅੰਦਰ ਦੀਆਂ ਸਾਰੀਆਂ ਘਾਟਾਂ ਜਿਹੜੀਆਂ ਦਵਾਈ ਪੂਰੀਆਂ ਕਰਦੀ ਆ, ਠੀਕ ਆ ਜੀ। ਸੌ ਐਮ ਐਲ ਇਹ ਹੈਗੀ ਆ ਜੀ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ ਹੈ ਜੀ। ਇਹ ਇਹਦਾ ਪ੍ਰਾਈਸ ਜਿਹੜਾ ਦੋ ਸੌ ਤੀਹ ਰੁਪਏ ਦਿੱਤਾ ਗਿਆ, ਦੋ ਸੌ ਰੁਪਏ ਦੀ ਜਿਹੜੀ ਹੈਗੀ ਆ ਸ਼ੀਸ਼ੀ ਤੁਹਾਨੂੰ ਲੈਸ ਕਰਕੇ ਜਿਹੜੀ ਇਹ ਮਿਲ ਜੇਗੀ। ਔਰ ਜਿਵੇਂ ਹੁਣ ਪਰ ਪੱਟਣੇ ਨੇ, ਇੱਕ ਚੈਂਪੀਅਨ ਆ, ਇੱਕ ਮਲਟੀ ਵਿਟਾਮਿਨ ਆ, ਦੋਵੇਂ ਸ਼ੀਸ਼ੀਆਂ ਜਿਹੜੀਆਂ ਪੂਰਾ ਕੰਮ ਕਰਦੀਆਂ ਨੇ। ਅਤੇ ਕਬੂਤਰਾਂ ਨੂੰ ਜੇ ਕੋਈ ਬਿਮਾਰੀ ਆ, ਬਿਮਾਰੀ ਤੋਂ ਬਚਾਅ ਦੇ ਲਈ, ਠੀਕ ਆ ਜੀ, ਇੱਕ ਤਾਂ ਇਹ ਗਰੋਥ ਵੀ ਕਰਦੇ, ਇਹ ਵੀ ਲੀਵਰ ਨੂੰ ਜਿਹੜਾ ਹੈਗਾ ਪੂਰਾ ਜਿਹੜਾ ਇਹ ਜਿਹੜੀ ਦਵਾਈ ਜਿਹੜੀ ਹੈ ਸੈੱਟ ਕਰਦੀ ਹੈ, ਠੀਕ ਹੈ ਜੀ। ਜਿਵੇਂ ਢਿੱਲੇ ਇਕੱਠੇ ਹੋ ਕੇ ਵਹਿੰਦੇ ਆ, ਉਹਦੇ ਵਾਸਤੇ ਵੀ ਇਹਦਾ ਜਿਹੜਾ ਵਧੀਆ ਰਿਜ਼ਲਟ ਆ। ਇੱਕ ਹੈਗੀ ਆ ਪੀਜਨ ਸਟਰੋਂਗ ਹੈਲਥ, ਤੁਹਾਨੂੰ ਇਹ ਵੀ ਦਵਾਈਆਂ ਆਪਾਂ ਦਿਖਾਉਂਦੇ ਹਾਂ ਹੁਣੇ। ਬਾਕੀ ਮਿੱਤਰੋ ਤੁਹਾਨੂੰ ਦੱਸ ਦਈਏ, ਇਹ ਹੈ ਪੀਜਨ ਮਲਟੀ ਵਿਟਾਮਿਨ, ਠੀਕ ਹੈ ਜੀ।
ਜਿਹੜੇ ਵੀ ਕਿਸੇ ਵੀਰ ਨੂੰ ਜ਼ਰੂਰਤ ਹੋਵੇ ਇਸ ਟਾਈਮ, ਜਿਵੇਂ ਆਪਾਂ ਹੁਣ ਬਾਜ਼ੀਆਂ ਦੇ ਲਈ ਕਬੂਤਰ ਤਿਆਰ ਕਰਨੇ ਆ ਬਾਈ, ਇਹ ਜਿਹੜੇ ਮਲਟੀ ਵਿਟਾਮਿਨ ਨਾ ਸਪੈਸ਼ਲ ਕਬੂਤਰਾਂ ਦੇ ਆ ਬਾਈ। ਕਈ ਵਾਰ ਆਪਾਂ ਕਹਿ ਦਿੰਦੇ ਮਲਟੀ ਸਟਾਰ ਪਾ ਲਈਏ, ਹਿਊਮਨ ਪਾ ਲਈਏ ਬਾਈ, ਪਰ ਜੋ ਇਹ ਰਿਜ਼ਲਟ ਆ ਨਾ ਇਹਨਾਂ ਦਾ, ਆਪਾਂ ਰਿਜ਼ਲਟ ਲਿਆ ਆ, ਇਹਦੇ ਨਾਲ ਕਈ ਕਬੂਤਰੀਆਂ ਜਿਹੜੀਆਂ ਕੱਚੇ ਆਂਡੇ ਰੱਖਦੀਆਂ ਸੀ ਨਾ, ਉਹ ਪੱਕੇ ਰੱਖਣ ਲੱਗ ਗਈਆਂ, ਕਿਉਂਕਿ ਇਹ ਅੰਦਰਲੀ ਜਿੰਨੀ ਵੀ ਉਹਦੇ ਅੰਦਰ ਜੋ ਕੁਝ ਵੀ ਸੀ ਘਾਟ, ਸਾਰੀ ਦੀ ਸਾਰੀ ਇਹਨਾਂ ਨੇ ਪੂਰੀ ਕਰ ਦਿੱਤੀ। ਇਹਦਾ ਅਸੀਂ ਰਿਜ਼ਲਟ ਲਿਆ ਪੀਜਨ ਮਲਟੀ ਵਿਟਾਮਿਨ ਦਾ। ਔਰ ਇਹ ਹੈਗਾ ਆ ਪੀਜਨ ਮੈਗਾ ਆਇਲ, ਸਪੈਸ਼ਲ ਦਾਣੇ ਦੇ ਨਾਲ ਜਿਹੜਾ ਰਲਾ ਕੇ ਜਿਹੜਾ ਇਹ ਦਿੱਤਾ ਜਾਂਦਾ ਆ ਬਾਈ ਜੀ। ਦਾਣੇ ਦੇ ਨਾਲ ਮਿਕਸ ਕਰਕੇ, ਦਾਣੇ ਦੇ ਨਾਲ ਇੱਕ ਇਹਦਾ ਹੈਗਾ ਆ ਚਮਚ ਇੱਕ ਕਿਲੋ ਦੇ ਵਿੱਚ ਪਾ ਲਓ, ਠੀਕ ਹੈ ਜੀ। ਦਾਣੇ ਨਾਲ ਮਿਕਸ ਕਰਕੇ ਪਾਓ, ਕਬੂਤਰਾਂ ਦੇ ਪਰ ਜਿਹੜੇ ਹੈਗੇ ਆ ਪੂਰੇ ਵਧੀਆ ਆਉਣਗੇ, ਮਸਲ ਸਟਰੋਂਗ ਹੋਣਗੇ ਪੂਰੇ, ਕਬੂਤਰ ਉੱਡਣ ਲੱਗੇ ਜਿਹੜਾ ਹੈਗਾ ਥੱਕੂਗਾ ਨਹੀਂ, ਇੰਨਾ ਵਧੀਆ ਇਹਦਾ ਰਿਜ਼ਲਟ ਆ ਤੇਲ ਦਾ ਵੀ। ਇਹ ਦੋਹੇ ਚੀਜ਼ਾਂ ਜਿਹੜੀਆਂ ਹੈਗੀਆਂ ਆਪਾਂ ਪਿਛਲੇ ਸਾਲ ਯੂਜ ਕੀਤੀਆਂ ਨੇ ਔਰ ਇਹਦਾ ਵਧੀਆ ਆਪਾਂ ਰਿਜ਼ਲਟ ਵੀ ਲਿਆ ਬਾਈ ਜੀ। ਹੁਣ ਜਿਵੇਂ ਤੁਸੀਂ ਕਬੂਤਰਾਂ ਦੇ ਪਰ ਪੱਟਣੇ ਆ, ਇਹ ਬਦਾਮਾਂ ਤੋਂ ਵੱਧ ਕੰਮ ਕਰਦਾ ਜੀ ਇਹ ਜਿਹੜਾ ਤੇਲ ਆ। ਇਹਦਾ ਆਪਾਂ ਸੌ ਪਰਸੈਂਟ ਗਰੰਟੀ ਦੇ ਨਾਲ ਕਹਿੰਦੇ ਆ ਵੀ ਤੁਸੀਂ ਵਰਤ ਕੇ ਦੇਖ ਲਓ, ਤੁਸੀਂ ਆਪ ਕਹਿਣਾ ਵੀ ਕਬੂਤਰਾਂ 'ਚ ਜਾਨ ਆ, ਕਬੂਤਰ ਐਨ ਠਾਪੇ ਲਾਉਂਦੇ ਖਿੜੇ ਫਿਰਨਗੇ। ਜਿਵੇਂ ਸਰਦੀਆਂ ਲੰਘੀਆਂ, ਸਰਦੀਆਂ ਦੇ ਵਿੱਚ ਵੀ ਇਹਨਾਂ ਨੂੰ ਪਾ ਸਕਦੇ ਸੀ। ਕਬੂਤਰ ਨੂੰ ਪੱਟਣ ਤੋਂ ਪਹਿਲਾਂ ਕਈ ਵੀਰ ਕਹਿੰਦੇ ਸੀ ਕਿ ਦੱਸਿਓ ਬਾਈ ਜੀ, ਕੁਝ ਨਾ ਕੁਝ ਤਾਕਤ ਵਾਲੀਆਂ ਚੀਜ਼ਾਂ ਉਹਨੂੰ ਦਿਓ ਤਾਂ ਜੋ ਪੱਟਣ ਦੇ ਯੋਗ ਹੋ ਸਕਣ। ਕਬੂਤਰਾਂ ਨੂੰ ਹੁਣ ਪਹਿਲਾਂ ਜਦੋਂ ਪੱਟਣਾ ਆ, ਉਹਨਾਂ ਨੂੰ ਧੁੱਪ ਵੀ ਜ਼ਰੂਰ ਲਗਵਾ ਲਿਓ, ਠੀਕ ਹੈ ਜੀ। ਧੁੱਪ ਲਗਾਉਣ ਤੋਂ ਬਾਅਦ ਜਦੋਂ ਵੀ ਕਬੂਤਰ ਪੱਟਣੇ ਹੈਗੇ ਆ, ਤੁਸੀਂ ਉਹਨਾਂ ਨੂੰ ਇੱਕਦਮ, ਕਈ ਵਾਰ ਆਪਾਂ ਨਾ ਭੁੱਖਿਆਂ ਨੂੰ ਪੱਟਦੇ ਆ, ਸਵੇਰੇ ਪਹਿਲਾਂ ਥੋੜ੍ਹਾ ਬਹੁਤ ਦਾਣਾ ਉਹਨਾਂ ਨੂੰ ਪਾ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਬਾਰਾਂ ਇੱਕ ਵਜੇ ਦੇ ਕਰੀਬ ਜਿਹੜੇ ਕਬੂਤਰਾਂ ਦੇ ਪਰ ਤੁਸੀਂ ਪੱਟਣੇ ਆ ਜਦੋਂ ਧੁੱਪ ਚੜ੍ਹੀ ਹੋਵੇ, ਠੀਕ ਹੈ ਜੀ। ਕਬੂਤਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਪਹਿਲੇ ਦਿਨ ਜਿਹੜਾ ਹੈਗਾ ਗਰਮ ਦਾਣਾ ਹੀ ਪਾਓ ਦੋ ਤਿੰਨ ਦਿਨ, ਕਿਉਂਕਿ ਠੰਡੀਆਂ ਚੀਜ਼ਾਂ ਨਹੀਂ ਪਾਉਣੀਆਂ। ਸਰ੍ਹੋਂ ਬਿਲਕੁਲ ਦਸ ਦਿਨ ਪਾਣੀ ਨਹੀਂ ਜਦੋਂ ਆਪਾਂ ਪਰ ਪੱਟਾਂਗੇ। ਕਈ ਵੀਰ ਕੀ ਕਰਦੇ ਆ, ਸਰ੍ਹੋਂ ਹੀ ਧੱਕੀ ਜਾਣਗੇ, ਕਹਿੰਦੇ ਉਸਤਾਦ ਨੇ ਕਿਹਾ ਜੀ ਪਰ ਪੱਟਣ 'ਤੇ ਸਰ੍ਹੋਂ ਪਾਣੀ ਚਾਹੀਦੀ ਆ। ਉਹ ਭਰਾਵਾ ਸਰ੍ਹੋਂ ਪਾਣੀ ਚਾਹੀਦੀ ਆ, ਇੱਕਦਮ ਨਾਲ ਨਹੀਂ ਪਾਣੀ ਹੁੰਦੀ, ਕਿਉਂਕਿ ਜਦੋਂ ਕੋਈ ਵੀ ਸਰੀਰ ਦੇ ਵਿੱਚ ਸਾਡੇ ਵੀ ਸੱਟ ਚੋਟ ਲੱਗਦੀ ਆ ਤੇ ਆਪਾਂ ਠੰਡੀ ਚੀਜ਼ ਨਹੀਂ ਖਾਂਦੇ ਵੀਰੇ। ਇਸ ਕਰਕੇ ਕੋਈ ਵੀ ਇੱਕਦਮ ਠੰਡੀ ਚੀਜ਼ ਨਹੀਂ ਦੇਣੀ। ਸਰ੍ਹੋਂ ਤੁਸੀਂ ਹਫ਼ਤੇ ਬਾਅਦ, ਦਸ ਦਿਨ ਬਾਅਦ ਸ਼ੁਰੂ ਕਰਨੀ ਆ, ਫੇਰ ਤੁਸੀਂ ਪਾਉਣੀ ਆ। ਇੱਕਦਮ ਨਾਲ ਜਿਹੜੀ ਹੈਗੀ ਆ ਤੁਸੀਂ ਕੋਈ ਨਾ ਕੋਈ ਤਾਕਤ ਵਾਲੀ ਚੀਜ਼, ਮੈਂ ਨਹੀਂ ਕਹਿੰਦਾ ਕਿ ਸਾਡੀਆਂ ਇਹੀ ਦਵਾਈਆਂ ਵਰਤੋ, ਕੋਈ ਨਾ ਕੋਈ ਤਾਕਤ ਵਾਲੀਆਂ ਚੀਜ਼ਾਂ ਵਰਤੋ ਜਿਹਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਗਰਮੈਸ਼ ਬਣੇ, ਠੀਕ ਹੈ ਜੀ। ਬਾਕੀ ਆਪਣੇ ਵੀਰ ਸਾਰੇ ਸਿਆਣੇ ਆ, ਹਰ ਕਿਸੇ ਨੂੰ ਨੌਲੇਜ ਆ, ਤੇ ਕੁਝ ਨੌਲੇਜ ਜਿਹੜੀ ਹੈਗੀ ਆ ਆਪਾਂ ਇਕੱਠੀ ਕੀਤੀ ਆ, ਤੇ ਉਹ ਆਪਾਂ ਤੁਹਾਡੇ ਨਾਲ ਜਿਹੜੀ ਉਹ ਸ਼ੇਅਰ ਕਰ ਰਹੇ ਆ, ਠੀਕ ਹੈ ਜੀ। ਇਹ ਦਵਾਈਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਫੁੱਲ ਰਿਜ਼ਲਟਡ ਦਵਾਈਆਂ ਨੇ ਜੀ ਸਾਡੀਆਂ ਇਹ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਉਹ ਆਪਣੇ ਨਾਲ ਸੰਪਰਕ ਜਿਹੜਾ ਹੈਗਾ ਉਹ ਕਰ ਸਕਦਾ ਹੈਗਾ ਜੀ।
ਇੱਕ ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਕਬੂਤਰ ਸੋਚਦੇ ਆ ਕਿ ਬਿਮਾਰੀ ਆਉਂਦੀ ਆ, ਇਹ ਹੈ ਪੀਜਨ ਹੈਲਥ ਸਟਰੋਂਗ ਬਈ। ਇਸ ਦਵਾਈ ਦਾ ਸੌ ਪਰਸੈਂਟ ਰਿਜ਼ਲਟ ਆ, ਕਬੂਤਰ ਬਿਮਾਰ ਨਹੀਂ ਹੋਣਗੇ। ਦੋ ਐਮ ਐਲ ਇੱਕ ਲੀਟਰ 'ਚ ਪਾਈ ਜਾਓ, ਹਫਤੇ ਦੇ ਵਿੱਚ ਦੋ ਦਿਨ ਪਾ ਦਿਓ, ਠੀਕ ਹੈ ਜੀ, ਪੂਰਾ ਵਧੀਆ ਰਿਜ਼ਲਟ ਆਊਗਾ। ਸਪੈਸ਼ਲ ਇਹ ਵੀ ਕਬੂਤਰਾਂ ਦੇ ਲਈ ਆ। ਕਈ ਵਾਰ ਭਰਾ ਕਹਿ ਦਿੰਦੇ ਹੈਗੇ ਆ ਕਿ ਮਤਲਬ ਕਹਿੰਦਾ ਆਪਾਂ ਇਹ ਪਾਉਂਦੇ ਆ ਪਾਉਂਦੇ, ਵੀਰੇ ਜਦੋਂ ਆਪਾਂ ਚੀਜ਼ਾਂ ਵਰਤੀਆਂ ਨਾ ਹੌਲੀ ਹੌਲੀ, ਪਹਿਲਾਂ ਆਪਣੇ ਵੀ ਕਬੂਤਰਾਂ ਨੂੰ ਬਿਮਾਰੀ ਆ ਜਾਂਦੀ। ਹਰ ਵਾਰ ਜਦੋਂ ਸੀਜ਼ਨ ਆਉਣਾ, ਸੱਤਰ ਅੱਸੀ ਮਰ ਜਾਣੇ, ਬਿਮਾਰੀ ਪੈ ਗਈ, ਘੁੰਮਣੀ ਪੈ ਗਈ। ਤੁਹਾਡੇ ਕਬੂਤਰਾਂ ਨੂੰ ਕੋਈ ਬਿਮਾਰੀ ਨਹੀਂ ਪਊਗੀ, ਠੀਕ ਹੈ ਜੀ। ਵਧੀਆ ਹੈਲਥ ਦੇ ਵਾਸਤੇ ਹੈ, ਚੰਗੀ ਸਿਹਤ ਦੇ ਲਈ। ਕਬੂਤਰਾਂ ਦੇ ਅੰਦਰ ਇਨਫੈਕਸ਼ਨ, ਗਲੱਛਣ, ਹਰੀ ਬਿੱਠ, ਪਤਲੀ ਬਿੱਠ, ਹਰ ਚੀਜ਼ ਜਿਹੜੀ ਹੈ ਬੰਦ ਕਰਦੀ ਆ ਦਵਾਈ ਬਾਈ, ਠੀਕ ਹੈ ਜੀ। ਜਿਹੜੇ ਵੀ ਕਿਸੇ ਵੀਰ ਨੂੰ ਜ਼ਰੂਰਤ ਹੋਏ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ ਆਪਣਾ ਤੁਹਾਨੂੰ ਪਤਾ ਹੀ ਆ, ਅਠਾਨਵੇਂ ਅੱਠ ਸੌ ਤਿਰਾਸੀ ਜ਼ੀਰੋ ਉਣਹੱਤਰ ਦਸ। ਤੇ ਆਪਣੇ ਕੋਲ ਫਿਰ ਤੁਹਾਨੂੰ ਇੱਕ ਵਾਰ ਦੱਸ ਦਈਏ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਇਸ ਟਾਈਮ ਮੁਕੇਰੀਆਂ ਸ਼ਹਿਰ ਦੇ ਵਿੱਚ ਪਹੁੰਚ ਚੁੱਕੀ ਆ। ਦੂਜੀ ਆਪਣੀ ਸ਼ੌਪ ਜੀ ਲੁਧਿਆਣਾ ਗਿੱਲ ਪਿੰਡ ਦੇ ਵਿੱਚ, ਲੁਧਿਆਣਾ ਗਿੱਲ ਪਿੰਡ ਦੇ ਵਿੱਚ ਆਪਣੇ ਕੋਲ ਬੇਬੀ ਫੀਡਰ ਵੀ ਹੈਗੇ ਨੇ। ਜਿਹੜੀ ਵੀ ਚੀਜ਼ ਜ਼ਰੂਰਤ ਹੋਵੇ, ਮੇਰਾ ਵੀਰ ਸਾਡੇ ਨਾਲ ਸੰਪਰਕ ਕਰਕੇ ਤੇ ਖਰੀਦ ਸਕਦਾ। ਜੇਕਰ ਕਿਸੇ ਨੇ ਕੋਈ ਡੋਲੀ ਬਣਾਉਣੀ ਆ, ਸਪੈਸ਼ਲ ਸਾਈਜ਼ ਦਾ ਕੋਈ ਵੀ ਪਿੰਜਰਾ ਬਣਾਉਣਾ ਆ, ਉਹ ਵੀ ਸਾਡੇ ਨਾਲ ਸੰਪਰਕ ਕਰਕੇ ਤੇ ਬਣਾ ਸਕਦਾ ਬਾਈ ਜੀ। ਇਹ ਟਰੇਆਂ ਨੇ ਪਲਾਸਟਿਕ ਵਾਲੀਆਂ। ਫਿਰ ਤੁਹਾਨੂੰ ਦੱਸ ਦਈਏ ਕਿ ਇਹ ਲਓ ਜੀ, ਇਹ ਹੈ ਬੇਬੀ ਫੀਡਰ ਆ ਚੁੱਕੇ ਆਪਣੇ ਕੋਲ। ਜਿਹੜੇ ਵੀ ਕਿਸੇ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਛਤਰੀਆਂ, ਪਿੰਜਰੇ, ਫਿਰ ਤੁਹਾਨੂੰ ਦੱਸ ਦਈਏ ਹਰ ਚੀਜ਼ ਜਿਹੜੀ ਆਪਣੇ ਕੋਲ ਅਵੇਲੇਬਲ ਆ ਔਰ ਆਪਣੀ ਮੈਨੂਫੈਕਚਰਿੰਗ ਆ ਬਾਈ ਜੀ, ਕਿਤੋਂ ਆਪਾਂ ਖਰੀਦ ਕੇ ਨਹੀਂ ਲਿਆਉਂਦੇ। ਮੋਟੇ ਸਰੀਏ ਦੇ ਜਿਹੜੇ ਪਿੰਜਰੇ ਬਣਾ ਰਹੇ ਆ ਔਰ ਛਤਰੀਆਂ ਦੇ ਵਿੱਚ ਵੀ ਜਿਹੜਾ ਹੈਗਾ ਇਹ ਮੋਟਾ ਸਰੀਆ ਲਗਾਇਆ। ਤੁਹਾਨੂੰ ਹੁਣ ਪੈਪਾਂ ਦੱਸ ਦਈਏ ਬਾਈ ਜੀ, ਗੱਲ ਕਰਦੇ ਆ ਪੈਪ ਸਸਤੀ ਮਹਿੰਗੀ ਦੀ। ਇੱਕ ਸਸਤੀ ਮਹਿੰਗੀ ਦਾ ਮਤਲਬ ਇਹ ਹੈਗਾ, ਇਹ ਦੇਖੋ ਪਾਈਪਾਂ ਦੀ ਮੋਟਾਈ, ਇਹਦਾ ਡਾਇਆ ਗੇਜ ਇਹਦੀ ਦੇਖ ਰਹੇ ਹੋ ਕਿੱਡੀ ਕਿੱਡੀ ਮੋਟੀ ਆ ਬਾਈ। ਫੁੱਲ ਹੈਵੀ ਪੈਪਾਂ ਨੇ, ਇਹ ਨਹੀਂ ਹੈਗਾ ਕਿ ਇੱਕ ਨਰਮ। ਜਿੰਨੀ ਆਪਾਂ ਹਲਕੀ ਲੈ ਲਾਂਗੇ, ਜਿੰਨੇ ਦੀ ਇੱਕ ਪੈਪ ਆ, ਇਹਦੇ ਵਿੱਚੋਂ ਦੋ ਪੈਪਾਂ ਨਿਕਲ ਆਉਂਦੀਆਂ ਆ, ਜਿੰਨੀ ਮੋਟਾਈ ਇਸ ਪਾਈਪ ਦੀ ਆ। ਇਹ ਚੀਜ਼ ਦੇਖਿਆ ਕਰੋ ਕਿ ਆਪਾਂ ਜਿਹੜੀ ਪੈਪ ਲੈ ਰਹੇ ਹੈਗੇ ਆ, ਉਹ ਕਿੱਡੀ ਮੋਟੀ ਆ। ਇਹ ਫੁੱਲ ਹੈਵੀ ਪੈਪਾਂ ਨੇ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਬਿਲਕੁਲ ਸਾਹਮਣੇ ਆ ਜੀ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਔਰ ਜਿੰਨੇ ਫੁੱਟ ਲੰਬੀ ਚਾਹੇ, ਤੁਹਾਨੂੰ ਪਾਈਪ ਵੀ ਜਿਹੜੀ ਡਿਜ਼ਾਈਨ ਕਰਕੇ ਬਣਾ ਕੇ ਆਪਾਂ ਦੇ ਦੇਵਾਂਗੇ ਜੀ, ਠੀਕ ਹੈ ਜੀ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ, ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।